ਦੇਖ ਲਓ ਮਹਾਰਾਜ, ਕੀ ਕੀ ਹੋ ਰਿਹਾ ਅੱਜ ਕੱਲ੍ਹ, ਦੁਕਾਨ ਦਾ ਹਾਲ ਦੇਖ ਲਓ।
ਕੀ ਹੋਇਆ ਕੀ ਜੀ?
ਟਾਈਮ ਪਿੱਛੇ ਲੜਾਈ ਹੋ ਰਹੀ ਹੈ ਅੱਜ ਕੱਲ੍ਹ।
ਕੀ ਟਾਈਮ ਦਾ ਕੀ ਮਤਲਬ ਕੀ ਕੀਤਾ?
ਟਾਈਮ ਕੀ, ਉਹਨਾਂ ਨੇ ਟਾਈਮ ਪੁੱਛਿਆ ਸਿਰਫ, ਹਾਥੇ ਵਾਲੇ ਸਾਰੇ ਮੁੰਡੇ ਗਲ ਪੈ ਗਏ ਇਹਨੂੰ ਅੱਠ ਦਸ, ਉਹਨਾਂ ਨੇ ਦਾਤ ਮਾਰੇ, ਬੋਤਲਾਂ ਮਾਰੀਆਂ ਇਹਨਾਂ ਦੇ।
ਹੁਣ ਹੁਣ ਇਹਨਾਂ ਦੀ ਹਾਲਤ ਕਿਸ ਤਰੀਕੇ ਦੀ ਹੈ?
ਉਹਨਾਂ ਦੀ ਹਾਲਤ ਕੁਛ ਨਹੀਂ ਹੋਈ ਮਹਾਰਾਜ। ਉਹਨਾਂ ਦੇ ਇਹਨਾਂ ਇਹਦੇ ਮਾਰਿਆ ਸਿਰਫ, ਇੱਥੇ ਦਾਤ ਵੀ ਮਾਰਿਆ ਉਹਦੇ ਨਸ ਤੇ, ਬੋਤਲ ਵੀ ਮਾਰੀ ਆ।
ਹਾਲ ਦੀ ਫਿਲਹਾਲ ਰੈਫਰ ਕੀਤਾ ਗਿਆ?
ਰੈਫਲ ਕੁਛ ਨਹੀਂ ਹੋਇਆ ਹਾਲੇ।
ਨਹੀਂ, ਇਹਨੂੰ ਰੈਫਰ ਕੀਤਾ ਗਿਆ, ਵੱਡੇ ਹਸਪਤਾਲ ਲੈ ਕੇ ਚੱਲੋ।
ਹਾਂਜੀ, ਵੱਡੇ ਹਸਪਤਾਲ ਲੈ ਕੇ ਚੱਲੇ ਆ ਇਸ ਟਾਈਮ।
ਠੀਕ ਠੀਕ ਹੈ।
ਜੋ ਵੀ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਐਮ ਐਂਬੂਲੈਂਸ ਨਹੀਂ ਮਿਲੀ? ਐਂਬੂਲੈਂਸ ਮਿਲੀ ਨਹੀਂ?
ਐਂਬੂਲੈਂਸ ਕੁਛ ਨਹੀਂ ਮਿਲੀ, ਐਂਬੂਲੈਂਸ ਵਾਲੇ ਕਹਿੰਦੇ ਅਸੀਂ ਨਹੀਂ ਜਾਣਾ ਇਸ ਟਾਈਮ।
ਇਕੱਤੀ ਮਾਰਚ ਨੂੰ ਜਿੱਥੇ ਸ਼ਰਾਬ ਦੇ ਠੇਕੇ ਟੁੱਟਣ ਤੇ ਵੱਡੀ ਤਾਦਾਦ ਵਿੱਚ ਸ਼ਰਾਬ ਦੇ ਸ਼ੌਕੀਨਾਂ ਦੀਆਂ ਲੰਬੀਆਂ ਲਾਈਨਾਂ ਠੇਕਿਆਂ ਤੇ ਦੇਖਣ ਨੂੰ ਮਿਲੀਆਂ, ਇਸ ਦੌਰਾਨ ਕਈ ਥਾਵਾਂ ਤੇ ਸਸਤੀ ਸ਼ਰਾਬ ਦੇ ਦੌਰਾਨ ਹੱਥਾਪਾਈ ਹੋਣ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਨੇ। ਤਾਜ਼ਾ ਮਾਮਲਾ ਸ਼ਿਵਪੁਰੀ ਚੌਂਕ ਦੇ ਨਜ਼ਦੀਕੀ ਬਣੇ ਸ਼ਰਾਬ ਦੇ ਠੇਕੇ ਦਾ ਸਾਹਮਣੇ ਆਉਂਦਾ ਹੈ, ਜਿੱਥੇ ਹੱਥਾਪਾਈ ਦੀ ਘਟਨਾ 'ਚ ਦੋ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਦੋਨੇ ਨੌਜਵਾਨਾਂ ਦੀ ਸ਼ਰਾਬ ਠੇਕੇਦਾਰਾਂ ਕਰਮੀਆਂ ਦੇ ਨਾਲ ਵਿਵਾਦ ਹੋ ਗਿਆ ਸੀ। ਇਸ ਦੌਰਾਨ ਪੀੜਤ ਨੇ ਆਰੋਪ ਲਗਾਇਆ ਕਿ ਠੇਕੇ ਦੇ ਕਰਮੀਆਂ ਨੇ ਬੋਤਲ ਦੇ ਨਾਲ ਉਹਨਾਂ ਤੇ ਹਮਲਾ ਕੀਤਾ ਹੈ। ਜ਼ਖਮੀ ਨੌਜਵਾਨ ਦੀ ਪਹਿਚਾਣ ਹੋ ਚੁੱਕੀ ਹੈ। ਘਟਨਾ ਵਿੱਚ ਉਸ ਦੀ ਬਾਂਹ ਦੀ ਨਸ ਕੱਟ ਗਈ। ਖੂਨ ਦੇ ਨਾਲ ਲਥਪਥ ਨੌਜਵਾਨ ਨੂੰ ਉਪਚਾਰ ਦੇ ਲਈ ਸਿਵਲ ਹਸਪਤਾਲ ਲਿਜਾਂਦਾ ਗਿਆ। ਪਰ ਹੈਰਾਨੀ ਦੀ ਗੱਲ ਇਸ ਮਾਮਲੇ 'ਚ ਸਾਹਮਣੇ ਆਉਂਦੀ ਹੈ ਕਿ ਜਿਉਂ ਹੀ ਪੀੜਤ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਉਸ ਨੂੰ ਉੱਥੇ ਐਂਬੂਲੈਂਸ ਵੀ ਨਹੀਂ ਮਿਲਦੀ, ਜਿਸ ਤੇ ਚੱਲਦੇ ਹੱਥ ਵਿੱਚ ਗਲੂਕੋਜ਼ ਦੀ ਬੋਤਲ ਲੈ ਕੇ ਉਸ ਨੂੰ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਾਣਾ ਪੈਂਦਾ ਹੈ ਤੇ ਉਹ ਖੁਦ ਮਜਬੂਰ ਹੋ ਜਾਂਦਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲੁਧਿਆਣਾ ਦੇ ਸਿਵਲ ਹਸਪਤਾਲ ਇਲਾਜ ਦੇ ਲਈ ਵਿਅਕਤੀ ਆਉਂਦਾ ਹੈ, ਪਰ ਦੇਰ ਰਾਤ ਉਸ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਸ਼ਿਫਟ ਹੋਣ ਦੇ ਲਈ ਕਹਿ ਦਿੱਤਾ ਜਾਂਦਾ ਹੈ, ਪਰ ਉਸ ਨੂੰ ਐਂਬੂਲੈਂਸ ਦਾ ਪ੍ਰਬੰਧ ਨਹੀਂ ਕਰਕੇ ਦਿੱਤਾ ਜਾਂਦਾ। ਹੱਥ ਦੇ ਵਿੱਚ ਗਲੂਕੋਜ਼ ਫੜ ਕੇ ਇਹ ਵਿਅਕਤੀ ਜਿਹੜਾ ਕਿ ਖੁਦ ਪ੍ਰਾਈਵੇਟ ਹਸਪਤਾਲ ਜਾਂਦਾ ਹੈ। Video ਵਿੱਚ ਵੇਖਿਆ ਜਾ ਸਕਦਾ ਹੈ ਕਿ ਹੱਥਾਂ ਵਿੱਚ ਗਲੂਕੋਜ਼ ਦੀ ਬੋਤਲ ਫੜੀ ਹੋਈ ਹੈ, ਸਾਥੀ ਬਾਈਕ ਤੇ ਬਿਠਾ ਕੇ ਉਸ ਨੂੰ ਹਸਪਤਾਲ ਲੈ ਕੇ ਜਾ ਰਿਹਾ ਹੈ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਦੇਖ ਲਓ ਮਹਾਰਾਜ, ਕੀ ਕੀ ਹੋ ਰਿਹਾ ਅੱਜ ਕੱਲ੍ਹ, ਦੁਕਾਨ ਦਾ ਹਾਲ ਦੇਖ ਲਓ।
ਕੀ ਹੋਇਆ ਕੀ ਜੀ?
ਟਾਈਮ ਪਿੱਛੇ ਲੜਾਈ ਹੋ ਰਹੀ ਹੈ ਅੱਜ ਕੱਲ੍ਹ।
ਕੀ ਟਾਈਮ ਦਾ ਕੀ ਮਤਲਬ ਕੀ ਕੀਤਾ?
ਟਾਈਮ ਕੀ, ਉਹਨਾਂ ਨੇ ਟਾਈਮ ਪੁੱਛਿਆ ਸਿਰਫ, ਹਾਥੇ ਵਾਲੇ ਸਾਰੇ ਮੁੰਡੇ ਗਲ ਪੈ ਗਏ ਇਹਨੂੰ ਅੱਠ ਦਸ, ਉਹਨਾਂ ਨੇ ਦਾਤ ਮਾਰੇ, ਬੋਤਲਾਂ ਮਾਰੀਆਂ ਇਹਨਾਂ ਦੇ।
ਹੁਣ ਹੁਣ ਇਹਨਾਂ ਦੀ ਹਾਲਤ ਕਿਸ ਤਰੀਕੇ ਦੀ ਹੈ?
ਉਹਨਾਂ ਦੀ ਹਾਲਤ ਕੁਛ ਨਹੀਂ ਹੋਈ ਮਹਾਰਾਜ। ਉਹਨਾਂ ਦੇ ਇਹਨਾਂ ਇਹਦੇ ਮਾਰਿਆ ਸਿਰਫ, ਇੱਥੇ ਦਾਤ ਵੀ ਮਾਰਿਆ ਉਹਦੇ ਨਸ ਤੇ, ਬੋਤਲ ਵੀ ਮਾਰੀ ਆ।
ਹਾਲ ਦੀ ਫਿਲਹਾਲ ਰੈਫਰ ਕੀਤਾ ਗਿਆ?
ਰੈਫਲ ਕੁਛ ਨਹੀਂ ਹੋਇਆ ਹਾਲੇ।
ਨਹੀਂ, ਇਹਨੂੰ ਰੈਫਰ ਕੀਤਾ ਗਿਆ, ਵੱਡੇ ਹਸਪਤਾਲ ਲੈ ਕੇ ਚੱਲੋ।
ਹਾਂਜੀ, ਵੱਡੇ ਹਸਪਤਾਲ ਲੈ ਕੇ ਚੱਲੇ ਆ ਇਸ ਟਾਈਮ।
ਠੀਕ ਠੀਕ ਹੈ।
ਜੋ ਵੀ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਐਮ ਐਂਬੂਲੈਂਸ ਨਹੀਂ ਮਿਲੀ? ਐਂਬੂਲੈਂਸ ਮਿਲੀ ਨਹੀਂ?
ਐਂਬੂਲੈਂਸ ਕੁਛ ਨਹੀਂ ਮਿਲੀ, ਐਂਬੂਲੈਂਸ ਵਾਲੇ ਕਹਿੰਦੇ ਅਸੀਂ ਨਹੀਂ ਜਾਣਾ ਇਸ ਟਾਈਮ।
ਇਕੱਤੀ ਮਾਰਚ ਨੂੰ ਜਿੱਥੇ ਸ਼ਰਾਬ ਦੇ ਠੇਕੇ ਟੁੱਟਣ ਤੇ ਵੱਡੀ ਤਾਦਾਦ ਵਿੱਚ ਸ਼ਰਾਬ ਦੇ ਸ਼ੌਕੀਨਾਂ ਦੀਆਂ ਲੰਬੀਆਂ ਲਾਈਨਾਂ ਠੇਕਿਆਂ ਤੇ ਦੇਖਣ ਨੂੰ ਮਿਲੀਆਂ, ਇਸ ਦੌਰਾਨ ਕਈ ਥਾਵਾਂ ਤੇ ਸਸਤੀ ਸ਼ਰਾਬ ਦੇ ਦੌਰਾਨ ਹੱਥਾਪਾਈ ਹੋਣ ਦੀਆਂ ਘਟਨਾਵਾਂ ਵੀ ਸਾਹਮਣੇ ਆਈਆਂ ਨੇ। ਤਾਜ਼ਾ ਮਾਮਲਾ ਸ਼ਿਵਪੁਰੀ ਚੌਂਕ ਦੇ ਨਜ਼ਦੀਕੀ ਬਣੇ ਸ਼ਰਾਬ ਦੇ ਠੇਕੇ ਦਾ ਸਾਹਮਣੇ ਆਉਂਦਾ ਹੈ, ਜਿੱਥੇ ਹੱਥਾਪਾਈ ਦੀ ਘਟਨਾ 'ਚ ਦੋ ਨੌਜਵਾਨ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਦੋਨੇ ਨੌਜਵਾਨਾਂ ਦੀ ਸ਼ਰਾਬ ਠੇਕੇਦਾਰਾਂ ਕਰਮੀਆਂ ਦੇ ਨਾਲ ਵਿਵਾਦ ਹੋ ਗਿਆ ਸੀ।
ਇਸ ਦੌਰਾਨ ਪੀੜਤ ਨੇ ਆਰੋਪ ਲਗਾਇਆ ਕਿ ਠੇਕੇ ਦੇ ਕਰਮੀਆਂ ਨੇ ਬੋਤਲ ਦੇ ਨਾਲ ਉਹਨਾਂ ਤੇ ਹਮਲਾ ਕੀਤਾ ਹੈ। ਜ਼ਖਮੀ ਨੌਜਵਾਨ ਦੀ ਪਹਿਚਾਣ ਹੋ ਚੁੱਕੀ ਹੈ। ਘਟਨਾ ਵਿੱਚ ਉਸ ਦੀ ਬਾਂਹ ਦੀ ਨਸ ਕੱਟ ਗਈ। ਖੂਨ ਦੇ ਨਾਲ ਲਥਪਥ ਨੌਜਵਾਨ ਨੂੰ ਉਪਚਾਰ ਦੇ ਲਈ ਸਿਵਲ ਹਸਪਤਾਲ ਲਿਜਾਂਦਾ ਗਿਆ। ਪਰ ਹੈਰਾਨੀ ਦੀ ਗੱਲ ਇਸ ਮਾਮਲੇ 'ਚ ਸਾਹਮਣੇ ਆਉਂਦੀ ਹੈ ਕਿ ਜਿਉਂ ਹੀ ਪੀੜਤ ਨੂੰ ਹਸਪਤਾਲ ਲਿਆਂਦਾ ਗਿਆ ਤਾਂ ਉਸ ਨੂੰ ਉੱਥੇ ਐਂਬੂਲੈਂਸ ਵੀ ਨਹੀਂ ਮਿਲਦੀ, ਜਿਸ ਤੇ ਚੱਲਦੇ ਹੱਥ ਵਿੱਚ ਗਲੂਕੋਜ਼ ਦੀ ਬੋਤਲ ਲੈ ਕੇ ਉਸ ਨੂੰ ਕਿਸੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਾਣਾ ਪੈਂਦਾ ਹੈ ਤੇ ਉਹ ਖੁਦ ਮਜਬੂਰ ਹੋ ਜਾਂਦਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲੁਧਿਆਣਾ ਦੇ ਸਿਵਲ ਹਸਪਤਾਲ ਇਲਾਜ ਦੇ ਲਈ ਵਿਅਕਤੀ ਆਉਂਦਾ ਹੈ, ਪਰ ਦੇਰ ਰਾਤ ਉਸ ਨੂੰ ਪ੍ਰਾਈਵੇਟ ਹਸਪਤਾਲ ਦੇ ਵਿੱਚ ਸ਼ਿਫਟ ਹੋਣ ਦੇ ਲਈ ਕਹਿ ਦਿੱਤਾ ਜਾਂਦਾ ਹੈ, ਪਰ ਉਸ ਨੂੰ ਐਂਬੂਲੈਂਸ ਦਾ ਪ੍ਰਬੰਧ ਨਹੀਂ ਕਰਕੇ ਦਿੱਤਾ ਜਾਂਦਾ। ਹੱਥ ਦੇ ਵਿੱਚ ਗਲੂਕੋਜ਼ ਫੜ ਕੇ ਇਹ ਵਿਅਕਤੀ ਜਿਹੜਾ ਕਿ ਖੁਦ ਪ੍ਰਾਈਵੇਟ ਹਸਪਤਾਲ ਜਾਂਦਾ ਹੈ। Video ਵਿੱਚ ਵੇਖਿਆ ਜਾ ਸਕਦਾ ਹੈ ਕਿ ਹੱਥਾਂ ਵਿੱਚ ਗਲੂਕੋਜ਼ ਦੀ ਬੋਤਲ ਫੜੀ ਹੋਈ ਹੈ। ਸਾਥੀ ਬਾਈਕ ਤੇ ਬਿਠਾ ਕੇ ਉਸ ਨੂੰ ਹਸਪਤਾਲ ਲੈ ਕੇ ਜਾ ਰਿਹਾ ਹੈ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।